ਸਭ ਤੋਂ ਪਹਿਲੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੜੀ ਚਿੰਤਾ ਲੱਗੀ ਹੈ ਪੰਜਾਬ ਦੀ। ਕੱਲ੍ਹ ਵੀ ਪੰਜਾਬ ਸੀਗੇ ਤੇ ਅੱਜ ਵੀ ਮੇਰੇ ਖਿਆਲ ਪੰਜਾਬ ਆ ਰਹੇ ਨੇ।
ਪੰਜਾਬ 'ਚ ਹੀ ਨੇ।
ਪੰਜਾਬ 'ਚ ਹੀ ਨੇ। ਕੱਲ੍ਹ ਜਿਹੜਾ ਉਹਨਾਂ ਨੇ ਭਾਸ਼ਣ ਪਟਿਆਲੇ ਕੀਤਾ, ਉਹਦੇ ਤੋਂ ਕਈ ਚੀਜ਼ਾਂ ਸਾਹਮਣੇ ਆਉਂਦੀਆਂ ਹਨ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕੱਲ੍ਹ ਜੋ ਸਾਰਾ ਆਪਣਾ ਚਾਲੀ ਮਿੰਟ ਦਾ ਮੇਰੇ ਖਿਆਲ ਭਾਸ਼ਣ ਕੀਤਾ, ਉਹਨਾਂ ਨੇ ਕੀਤਾ ਕੀ ਉਹਦੇ ਜ਼ਰੀਏ ਤੇ? ਬੇਸਿਕਲੀ ਉਹਨਾਂ ਨੇ ਇੱਕ ਡੈਮੇਜ ਕੰਟਰੋਲ ਕਰਨ ਦਾ ਪ੍ਰਯਾਸ ਕੀਤਾ ਬਈ ਪੰਜਾਬ ਦੀ ਜਨਤਾ ਤੇ ਜੋ ਡੈਮੇਜ ਹੋ ਚੁੱਕਾ ਹੈ ਬੀਜੇਪੀ ਵੱਲੋਂ, ਉਹਨੂੰ ਉਹ ਕਿਵੇਂ ਕੰਟਰੋਲ ਕਰ ਸਕਣ, ਉਹ ਇੱਕ ਉਹਨਾਂ ਨੇ ਕੱਲ੍ਹ ਦਾ ਮੌਕਾ ਇਸਤੇਮਾਲ ਕਰਨ ਦਾ ਪ੍ਰਯਾਸ ਕੀਤਾ। ਪੰਜਾਬ ਦੀ ਜਨਤਾ ਤੇ ਪੰਜਾਬ ਦੇ ਕਿਸਾਨ ਸੁਣਨਾ ਚਾਹੁੰਦੇ ਸੀ ਬਈ ਪ੍ਰਧਾਨ ਮੰਤਰੀ ਐਮਐਸਪੀ ਦੀ ਗਾਰੰਟੀ ਦੇਣਗੇ ਕਿ ਨਹੀਂ। ਉਹ ਤਾਂ ਐਮਐਸਪੀ ਦੀ ਗਾਰੰਟੀ ਦੀ ਕੋਈ ਗੱਲ ਉਹਨਾਂ ਨੇ ਕੀਤੀ ਨਹੀਂ ਆਪਣੇ ਭਾਸ਼ਣ ਵਿੱਚ। ਉਹਨਾਂ ਦਾ ਜਿਹੜਾ ਭਾਸ਼ਣ ਸੀਗਾ ਨਿਰਾ ਝੂਠੇ ਵਾਅਦੇ ਤੇ ਉਹ ਅਸੀਂ ਬੰਬਈ ਦੀ ਭਾਸ਼ਾ 'ਚ ਕਹਿੰਦੇ ਹਾਂ ਖਿਆਲੀ ਪੁਲਾਓ, ਯਾਨੀ ਝੂਠੇ ਵਾਅਦੇ ਤੇ ਖੋਖਲੇ ਇਰਾਦੇ ਸੀਗੇ ਉਹਨਾਂ ਦੇ। ਹੁਣ ਇਹਦੇ ਤੋਂ ਕਨਕਲੂਜਨ ਲੱਗਦਾ ਜੋ ਮੈਂ ਪੰਜਾਬ ਦੀ ਜਨਤਾ ਨੂੰ ਕਹਿਣ ਆਇਆ ਕਿ ਮੋਦੀ ਨੂੰ ਵੋਟ ਮਤਲਬ ਤੁਸੀਂ ਕਿਸਾਨਾਂ ਦੇ ਜਿਹੜੇ ਕਾਲੇ ਕਾਨੂੰਨ ਸੀ ਉਹਨਾਂ ਦਾ ਸਮਰਥਨ ਕਰ ਰਹੇ ਹੋ। ਮੋਦੀ ਨੂੰ ਵੋਟ ਮਤਲਬ ਕਿਸਾਨਾਂ ਦੇ ਕਾਤਿਲਾਂ ਦਾ ਸਮਰਥਨ। ਪਟਿਆਲੇ ਵਿੱਚ ਮੋਦੀ ਸਾਹਿਬ ਨੇ ਕੋਸ਼ਿਸ਼ ਕੀਤਾ ਵੀ ਜਿਹੜੇ ਮੈਂ ਪਾਪ ਕੀਤੇ ਨੇ ਉਹਨਾਂ ਤੇ ਮੈਂ ਪਰਦਾ ਪਾਣ ਪਾ ਲਵਾਂ, ਲੇਕਿਨ ਉਹ ਪਰਦਾ ਪੈ ਨਹੀਂ ਸਕਿਆ। ਕੀਤਾ ਕਿ ਉਹਨਾਂ ਨੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਤੇ ਧਿਆਨ ਭਟਕਾਉਣ ਦਾ ਕੰਮ ਪੂਰੇ ਪੰਜਾਬ ਦਾ ਕੀਤਾ ਉਹਨਾਂ ਨੇ, ਬਈ ਜਿਹੜੇ ਮੇਨ ਮੁੱਦੇ ਨੇ ਪੰਜਾਬ ਦੇ ਉਸ ਤੋਂ ਇਲਾਵਾ ਮੈਂ ਗੱਲਾਂ ਕਰਾਂ ਤੇ ਇੱਥੋਂ ਦੀ ਨਿਕਲ ਜਾਵਾਂ। ਉਹਨਾਂ ਨੇ ਆਪਣੇ ਭਾਸ਼ਣ ਦੇ ਦੌਰਾਨ ਨਾ ਤੇ ਐਮਐਸਪੀ ਦੀ ਗੱਲ ਕੀਤੀ, ਨਾ ਸ਼ੁਭਕਰਨ ਸਿੰਘ ਦੀ ਗੱਲ ਕੀਤੀ ਬਈ ਜਿਹੜੀ ਬਾਈ ਸਾਲ ਦੇ ਸਾਡੇ ਕਿਸਾਨ ਪੁੱਤਰ ਦੀ ਮੌਤ ਹੋਈ ਸੀ, ਕੋਈ ਜ਼ਿਕਰ ਨਹੀਂ ਕੀਤਾ। ਕਿਸਾਨਾਂ ਦਾ ਅੰਦੋਲਨ ਇੱਕ ਸਾਲ ਚੱਲਿਆ, ਸਾਢੇ ਸੱਤ ਸੌ ਕਿਸਾਨਾਂ ਦੀ ਮ੍ਰਿਤੂ ਹੋਈ ਉਹਦੇ 'ਚ, ਲੇਕਿਨ ਨਰਿੰਦਰ ਮੋਦੀ ਜੀ ਦੇ ਕੱਲ੍ਹ ਦੇ ਭਾਸ਼ਣ 'ਚ ਉਹਦਾ ਜਰਾ ਵੀ ਉਲੇਖ ਨਹੀਂ। ਉਹ ਭਾਵੇਂ ਸ਼ੁਭਕਿਰਨ ਹੋਵੇ, ਭਾਵੇਂ ਸਾਢੇ ਸੱਤ ਸੌ ਕਿਸਾਨ ਹੋਣ, ਜਾਂ ਫਿਰ ਲਖੀਮਪੁਰ ਖੀਰੀ ਦੇ ਅੰਦਰ ਜਿਹੜੇ ਚਾਰ ਕਿਸਾਨਾਂ ਨੂੰ ਇੱਕ ਮੰਤਰੀ ਪੁੱਤਰ ਨੇ ਕਿਵੇਂ ਰੌਂਦ ਦਿੱਤਾ ਗਿਆ, ਉਹਦਾ ਵੀ ਕੋਈ ਜ਼ਿਕਰ ਨਹੀਂ ਕੀਤਾ। ਦਰਅਸਲ ਪ੍ਰਧਾਨ ਮੰਤਰੀ ਆਏ ਸੀ, ਜੇ ਆਪਣੇ ਪਾਪਾਂ ਦਾ ਪ੍ਰਾਸ਼ਚਿਤ ਕਰਨਾ ਸੀਗਾ ਤੇ ਉਹਨਾਂ ਨੇ ਪੰਜਾਬ ਦੀ ਜਨਤਾ ਕੋਲੋਂ ਮਾਫੀ ਮੰਗਣੀ ਚਾਹੀਦੀ ਸੀ ਬਈ ਮੇਰੇ ਕੋਲ ਜਿਹੜੇ ਕਾਲੇ ਕਾਨੂੰਨ ਲਿਆਂਦੇ ਗਏ ਜਾਂ ਜੋ ਕਿਸਾਨਾਂ ਨੂੰ ਪਰੇਸ਼ਾਨੀ ਹੋਈ, ਸੜਕਾਂ ਤੇ ਕਿੱਲ ਵਿਛਾਣੇ ਪਏ ਜਾਂ ਲਾਠੀ ਚਾਰਜ ਹੋਇਆ ਜਾਂ ਗੋਲੀਆਂ ਚਲੀਆਂ, ਮੈਂ ਉਹਦੇ ਕਰਕੇ ਮਾਫੀ ਮੰਗਦਾ। ਸਭ ਤੋਂ ਪਹਿਲਾ ਕੰਮ ਪ੍ਰਧਾਨ ਮੰਤਰੀ ਨੂੰ ਪੰਜਾਬ ਦੀ ਜਨਤਾ ਤੋਂ ਕੱਲ੍ਹ ਮਾਫੀ ਮੰਗਣੀ ਚਾਹੀਦੀ ਸੀ। ਚਲੋ ਜੇ ਕੱਲ੍ਹ ਨਾ ਮੰਗੀ ਹੋਵੇ ਤੇ ਅੱਜ ਮੰਗ ਲੈਣ, ਅੱਜ ਵੀ ਪੰਜਾਬ ਆਏ ਹੋਣ।
ਪਰ ਇਹ ਕੋਈ ਕੰਮ ਉਹਨਾਂ ਨੇ ਕੀਤਾ ਨਹੀਂ। ਮੇਰੇ ਖਿਆਲ ਉਹਨਾਂ ਦੀ ਅਣਖ ਤੇ ਉਹਨਾਂ ਦੀ ਈਗੋ ਨੇ ਉਹਨਾਂ ਨੂੰ ਅਲਾਉ ਨਹੀਂ ਕੀਤਾ। ਪ੍ਰਧਾਨ ਮੰਤਰੀ ਨੂੰ ਮੈਂ ਇਹ ਵੀ ਯਾਦ ਦਿਵਾਉਣਾ ਚਾਹੁੰਦਾ ਕਿ ਬਈ ਤੁਹਾਡਾ ਹੀ ਚੇਲਾ ਅਮਿਤ ਸ਼ਾਹ ਲਖੀਮਪੁਰ ਖੀਰੀ ਗਿਆ ਅਜੇ ਕੁਮਾਰ ਮਿਸ਼ਰਾ ਟੇਣੀ ਦੇ ਚੁਣਾਵ ਪ੍ਰਚਾਰ ਵਿੱਚ। ਉੱਥੇ ਜਾ ਕੇ ਉਹ ਲੋਕਾਂ ਨੂੰ ਕਹਿੰਦਾ ਕਿ ਭਈ अजय कुमार टेनी को जो वोट दोगे, वो मोदी को वोट आएगी और अजय कुमार टेनी को जरूर जिताएं। हम अजय कुमार मिश्रा टेनी की तरक्की करना चाहते हैं, मोदी जी इनको प्रमोशन देना चाहते हैं। ਕੀ ਪੰਜਾਬ ਦੀ ਜਨਤਾ ਨੂੰ ਇਹ ਮਨਜ਼ੂਰ ਹੈ ਬਈ ਜਿਹੜਾ ਸਾਡਾ ਕਾਤਿਲ ਹੈ, ਸਾਡੇ ਬੱਚਿਆਂ ਦਾ, ਸਾਡੇ ਕਿਸਾਨਾਂ ਦਾ ਕਾਤਿਲ ਹੈ, ਕੀ ਪੰਜਾਬ ਦੀ ਜਨਤਾ ਉਸ ਸਰਕਾਰ ਨੂੰ, ਉਸ ਪਾਰਟੀ ਨੂੰ ਮਦਦ ਕਰਨਾ ਚਾਹੇਗੀ ਜਿਨ੍ਹਾਂ ਨੇ ਟਾਇਰਾਂ ਥੱਲੇ ਸਾਡੇ ਕਿਸਾਨਾਂ ਨੂੰ ਰੋਂਦਿਆ ਹੈਗਾ? ਸੋ ਪੰਜਾਬ ਦੀ ਜਨਤਾ ਨੂੰ ਇਹ ਤੈਅ ਕਰਨਾ ਪਏਗਾ ਕਿ ਤੁਹਾਨੂੰ ਜ਼ਾਲਿਮ ਸਰਕਾਰ ਚਾਹੀਦੀ ਹੈ ਜਾਂ ਉਹ ਪਾਰਟੀ ਦੀ ਸਰਕਾਰ ਚਾਹੀਦੀ ਜਿਹੜੀ ਐਮਐਸਪੀ ਦੀ ਗਾਰੰਟੀ ਦੇ ਰਹੀ ਹੈ। ਕਾਂਗਰਸ ਪਾਰਟੀ ਨੇ ਆਪਣੇ ਨਿਆਂ ਪੱਤਰ ਵਿੱਚ ਐਮਐਸਪੀ ਦੀ ਗਾਰੰਟੀ ਦਿੱਤੀ ਹੈ, ਕਿਸਾਨਾਂ ਨੂੰ ਮੁਆਵਜ਼ੇ ਮਿਲਣਗੇ ਕਿਹਾ, ਜਿਹੜੇ ਕਰਜ਼ ਮਾਫੀ ਹੈ ਉਹਦੇ ਲਈ ਇੱਕ ਆਯੋਗ ਬਣੇਗਾ। ਸੋ ਇਹ ਸਾਰੇ ਵਾਅਦੇ ਕਾਂਗਰਸ ਪਾਰਟੀ ਨੇ ਕੀਤੇ ਨੇ। ਜੀਐਸਟੀ ਮੁਕਤ ਖੇਤੀ ਹੋਊਗੀ, ਇਹ ਸਾਡੇ ਨਿਆਂ ਪੱਤਰ 'ਚ ਲਿਖਿਆ। ਸੋ ਇੱਕ ਪਾਸੇ ਕਾਂਗਰਸ ਪਾਰਟੀ ਜਿਹਨੇ ਕਿਸਾਨਾਂ ਦੇ ਹੱਕ 'ਚ ਸਾਰੇ ਵਾਅਦੇ ਕੀਤੇ ਨੇ ਤੇ ਦੂਜੇ ਪਾਸੇ ਕਾਤਿਲ ਸਰਕਾਰ ਹੈਗੀ ਭਾਰਤੀ ਜਨਤਾ ਪਾਰਟੀ ਦੀ। ਇਹ ਹੁਣ ਪੰਜਾਬ ਦੀ ਜਨਤਾ ਨੇ ਚੁਣਨਾ ਕਿ ਬਈ ਕਾਲੇ ਕਾਨੂੰਨਾਂ ਦਾ ਸਮਰਥਨ ਕਰਨਾ ਜਾਂ ਕੀ ਕਰਨਾ। ਔਰ ਇਹ ਜਿਵੇਂ ਕਹਿੰਦੇ ਨੇ ਬਈ ਚਾਰ ਸੌ ਪਾਰ, ਜੇ ਇਹ ਚਾਰ ਸੌ ਪਾਰ ਹੋ ਗਏ, ਜੇ ਇਹ ਚਾਰ ਸੌ ਪਾਰ ਹੋ ਗਏ ਤੇ ਕਿਸਾਨਾਂ ਦੇ ਕਾਲੇ ਕਾਨੂੰਨ ਫਿਰ ਲਾਗੂ ਹੋ ਜਾਣਗੇ, ਫਿਰ ਕਤਲ ਹੋਣਗੇ, ਫਿਰ ਪੂਰੇ ਪੰਜਾਬ ਵਿੱਚ ਗੜਬੜ ਹੋਊਗੀ। ਸੋ ਜੇ ਪੰਜਾਬ ਦੀ ਜਨਤਾ ਨੇ, ਪੰਜਾਬ ਤੇ ਕਿਸਾਨਾਂ ਨੇ ਆਪਣੀ ਕਿਸਾਨੀ ਨੂੰ ਸੁਰੱਖਿਅਤ ਰੱਖਣਾ ਤੇ ਤਰੱਕੀ ਕਰਨੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਗੱਲਾਂ ਵਿੱਚ ਆਉਣ ਦਾ ਕੋਈ ਮਤਲਬ ਨਹੀਂ ਹੈਗਾ। ਕਾਂਗਰਸ ਪਾਰਟੀ ਜਿਹਨੇ ਹਰਿਤ ਕ੍ਰਾਂਤੀ ਲਿਆਂਦੀ ਸੀ, ਉਹ ਕਾਂਗਰਸ ਪਾਰਟੀ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੀ ਹੈ ਤੇ ਕਿਸਾਨਾਂ ਨੂੰ ਐਮਐਸਪੀ ਦੀ ਗਾਰੰਟੀ ਵੀ ਦੇ ਰਹੀ ਹੈਗੀ ਹੈ। ਦੂਜੀ ਗੱਲ ਜਿਹੜੀ ਕੱਲ ਪ੍ਰਧਾਨ ਮੰਤਰੀ ਸਾਹਿਬ ਨੇ ਕੀਤੀ, ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਬਈ ਕਾਂਗਰਸ ਦੀ ਪਾਕਿਸਤਾਨ ਦੇ ਪ੍ਰਤੀ ਬੜੀ ਸੌਫਟ ਅਪਰੋਚ ਹੈ। ਆਹੀ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਲੇਕਿਨ ਮੈਂ ਪ੍ਰਧਾਨ ਮੰਤਰੀ ਨੂੰ ਯਾਦ ਦਿਵਾਉਣਾ ਚਾਹਾਂਗਾ ਕਿ ਬਈ ਭਾਰਤੀ ਜਨਤਾ ਪਾਰਟੀ ਦਾ ਜਾਂ ਆਰਐਸਐਸ ਦਾ ਜਾਂ ਹਿੰਦੂ ਮਹਾਸਭਾ ਦਾ ਬੜਾ ਗੂੜਾ ਰਿਸ਼ਤਾ ਹੈਗਾ ਪਾਕਿਸਤਾਨ ਦੇ ਨਾਲ। ਇਹ ਅੱਜ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਸਨ ਉੱਨੀ ਸੌ ਬਤਾਲੀ ਤੋਂ ਲੈ ਕੇ ਤੇ ਅੱਜ ਤੱਕ ਦੇ ਥੋੜੇ ਉਦਾਹਰਣ ਦੇਣਾ ਚਾਹਾਂਗਾ। ਉਸ ਵੇਲੇ ਸ਼ਾਮਾ ਪ੍ਰਸਾਦ ਮੁਖਰਜੀ, ਜਿਹੜੇ ਹਿੰਦੂ ਮਹਾਸਭਾ ਦੇ ਚੀਫ ਸੀਗੇ, ਉਹਨਾਂ ਨੇ ਮੁਸਲਿਮ ਲੀਗ ਦੀ ਫਜ਼ਲੂਲ ਹੱਕ ਦੀ ਸਰਕਾਰ ਵਿੱਚ ਸਰਕਾਰ ਨਾਲ ਚਲਾਈ, ਫਾਈਨਾਂਸ ਮਿਨਿਸਟਰ ਸੀਗੇ ਤੇ ਫਜ਼ਲੂਲ ਹੱਕ ਦੀ ਮੁਸਲਿਮ ਲੀਗ ਦੀ ਜੋ ਪਾਲਿਸੀ ਸੀ, ਟੂ ਨੇਸ਼ਨ ਥਿਉਰੀ ਸੀ, ਉਸ ਟੂ ਨੇਸ਼ਨ ਥਿਉਰੀ ਦਾ ਹਿੰਦੂ ਮਹਾਸਭਾ ਨੇ, ਸ਼ਾਮਾ ਪ੍ਰਸਾਦ ਮੁਖਰਜੀ ਨੇ ਉਸ ਵੇਲੇ ਸਮਰਥਨ ਕੀਤਾ। ਉਹਦੇ ਬਾਅਦ ਜੇ ਦੇਖਿਆ ਜਾਵੇ, ਅਟਲ ਬਿਹਾਰੀ ਵਾਜਪਾਈ ਜਦੋਂ ਪ੍ਰਧਾਨ ਮੰਤਰੀ ਸੀਗੇ, ਲਾਹੌਰ ਦੀ ਬੱਸ ਚਲਾਈ, ਮੀਨਾਰੇ ਪਾਕਿਸਤਾਨ ਤੇ ਜਾ ਕੇ ਅਟਲ ਬਿਹਾਰੀ ਵਾਜਪਾਈ ਨੇ ਮੱਥਾ ਟੇਕਿਆ। ਉਸੇ ਤਰ੍ਹਾਂ ਲਾਲ ਕ੍ਰਿਸ਼ਨ ਅਡਵਾਨੀ ਦੋ ਹਜ਼ਾਰ ਪੰਜ ਚ ਜਦੋਂ ਪ੍ਰਧਾਨ ਸੀਗੇ ਭਾਰਤੀ ਜਨਤਾ ਪਾਰਟੀ ਦੇ, ਪਾਕਿਸਤਾਨ ਗਏ, ਜਿੰਨਾ ਦੀ ਮਜ਼ਾਰ ਤੇ ਮੱਥਾ ਟੇਕਿਆ ਤੇ ਜਿੰਨਾ ਨੂੰ ਇੱਕ ਸੈਕੂਲਰ ਲੀਡਰ ਕਿਹਾ ਉਹਨਾਂ ਨੇ। ਵਾਰੀ ਆਂਦੀ ਨਰਿੰਦਰ ਮੋਦੀ ਜੀ ਦੀ ਵੀ। ਦੋ ਹਜ਼ਾਰ ਚੌਦਾਂ ਚ ਪ੍ਰਧਾਨ ਮੰਤਰੀ ਪਦ ਦੀ ਸ਼ਪਥ ਲੈਣੀ ਸੀਗੀ ਤੇ ਕੀਤਾ ਕਿ ਨਵਾਜ਼ ਸ਼ਰੀਫ ਨੂੰ ਚੀਫ ਗੈਸਟ ਬੁਲਾਇਆ। ਫਿਰ ਨਵਾਜ਼ ਸ਼ਰੀਫ ਦੇ ਜਨਮ ਦਿਨ ਤੇ बिन बुलाए मेहमान, बेगानी शादी में अब्दुल्ला दीवाना, नवाज शरीफ के घर पहुंच गए, नवाज शरीफ का केक काट के आए, नवाज शरीफ का पूरी तरह से समर्थन किया। ਤੇ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਜੋ ਇਹ ਕਹਿੰਦੇ ਨੇ ਕਿ ਭਈ ਕਾਂਗਰਸ ਦੀ ਸੌਫਟ ਅਪਰੋਚ ਰਹਿੰਦੀ ਹੈ, ਉਹ ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ, ਨਾਲੇ ਇਹ ਵੀ ਜਵਾਬ ਦੇਣ ਕਿ ਭਈ ਨਰਿੰਦਰ ਮੋਦੀ ਜਿਹੜਾ ਆਪਣੇ ਆਪ ਨੂੰ ਇੱਕ ਮਜ਼ਬੂਤ ਪ੍ਰਧਾਨ ਮੰਤਰੀ ਮੰਨਦਾ, ਉਹ ਮਜ਼ਬੂਤ ਪ੍ਰਧਾਨ ਮੰਤਰੀ ਮਜਬੂਰ ਕਿਵੇਂ ਹੋ ਗਿਆ ਜੋ ਉਹਨੂੰ ਆਈਐਸਆਈ ਪਠਾਨਕੋਟ ਤੇ ਬੁਲਾਣੀ ਪਈ? ਇਹ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਆਈਐਸਆਈ ਤੇ ਆਈਐਸਆਈ ਨੂੰ ਪਠਾਨਕੋਟ ਬੁਲਾ ਕੇ ਤੇ ਰੈੱਡ ਕਾਰਪੇਟ welcome ਦਿੱਤਾ ਸੀਗਾ। ਇਹ ਉਹੀ ਪ੍ਰਧਾਨ ਮੰਤਰੀ ਹੈ ਜਿਹਦੀ ਜੰਮੂ ਕਸ਼ਮੀਰ ਵਿੱਚ ਬੀਜੇਪੀ ਔਰ ਪੀਡੀਪੀ ਦੀ ਸਰਕਾਰ ਸੀਗੀ, ਦਸ ਹਜ਼ਾਰ ਪੱਥਰਬਾਜ਼ਾਂ ਦੇ ਇਹਨਾਂ ਨੇ ਕੇਸ ਮਾਫ ਕੀਤੇ, ਮੇਜਰ ਅਦਿੱਤਿਆ ਕੁਮਾਰ ਤੇ ਐਫ ਆਈ ਆਰ ਹੋਇਆ। ਇੱਕ ਤਰਫਾ ਯੁੱਧ ਵਿਰਾਮ ਵੀ ਉਸ ਵੇਲੇ ਹੋਇਆ ਸੀਗਾ। ਇੱਕ ਤਰਫਾ ਯੁੱਧ ਵਿਰਾਮ ਜਿਹੜਾ ਹੁੰਦਾ, ਉਹ ਦੋ ਯੁੱਧ ਵਿਰਾਮ ਜਿਹੜਾ ਹੁੰਦਾ, ਉਹ ਦੋ ਜਿਹੜੀਆਂ ਸਰਕਾਰਾਂ ਹੁੰਦੀਆਂ ਉਹਨਾਂ ਦੀ ਆਰਮੀ ਮਿਲਟਰੀ ਦੇ ਵਿੱਚ ਹੁੰਦਾ। ਪਹਿਲੀ ਵਾਰੀ ਭਾਰਤ ਦੇ ਇਤਿਹਾਸ ਵਿੱਚ ਭਾਰਤ ਦੀ ਮਿਲਟਰੀ ਤੇ ਪਾਕਿਸਤਾਨ ਦੇ ਆਤੰਕਵਾਦੀਆਂ ਦੇ ਵਿੱਚ ਇਹ ਯੁੱਧ ਵਿਰਾਮ ਹੋਇਆ ਸੀ। ਤੇ ਨਰਿੰਦਰ ਮੋਦੀ ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ। ਤੇ ਜਿਹੜੇ ਮੱਧ ਪ੍ਰਦੇਸ਼ ਵਿੱਚ ਧਰੁਵ ਸਕਸੇਨਾ ਫੜਿਆ ਗਿਆ ਸੀਗਾ, ਜਾਂ ਆਸਾਮ ਵਿੱਚ ਨਿਰੰਜਨ ਹਿਜੋਈ ਫੜਿਆ ਗਿਆ ਸੀਗਾ, ਜਾਂ ਫਿਰ ਜੰਮੂ ਕਸ਼ਮੀਰ ਵਿੱਚ ਡੀਵਾਈਐਸਪੀ ਦਵਿੰਦਰ ਸਿੰਘ ਦੇ ਨਾਲ ਜਿਹੜਾ ਨਾਸਿਰ ਹੁਸੈਨ ਫੜਿਆ ਗਿਆ ਸੀਗਾ, ਇਹ ਸਾਰਿਆਂ ਦੇ ਇਹ ਸਾਰੇ ਬੀਜੇਪੀ ਦੇ ਪਦਾਧਿਕਾਰੀ ਔਰ ਸਾਰਿਆਂ ਦੇ ਲਿੰਕ ਜਿਹੜੇ ਨੇ ਉਹ ਅੱਤਵਾਦ ਨਾਲ ਤੇ ਅੱਤਵਾਦੀਆਂ ਨਾਲ ਲਿੰਕ ਹੈਗੇ ਸੀਗੇ।